ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੋਂ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਜਿਹੜੀ ਟੀ-ਸ਼ਰਟ ਹੈ ਮੈਂ ਧੋ ਕੇ ਫੇਰ ਹੀ ਪਾ ਲਈ ਸੀਗੀ, ਕਿਉਂਕਿ ਵਧੀਆ ਖੁੱਲੀ ਡੁੱਲੀ ਹੈ, ਕੰਫਰਟੇਬਲ ਹੈ। ਤੇ ਕੱਲ ਪਰਸੋਂ ਦੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਤੇ ਟਾਈਮ ਹੋ ਗਿਆ ਜੀ, ਰਾਤ ਦੇ ਵੱਜ ਚੁੱਕੇ ਨੇ 8 ਤੇ ਰੋਟੀ ਆਪਣੀ ਬਣ ਚੁੱਕੀ ਹੈ ਤੇ ਬਸ ਹੁਣ ਅਸੀਂ ਖਾਣ ਦੀ ਤਿਆਰੀ 'ਚ ਆ। ਤੇ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਸਾਰੇ ਵਾਸਤੇ ਕਿ ਰੋਜ਼ ਆਪਾਂ ਇਹ ਕਹਿੰਦੇ ਰਹਿੰਦੇ ਹਾਂ ਕਿ ਅੱਜ ਦਾਲ ਬਣਾਈ, ਫਲਾਣੀ ਦਾਲ ਬਣਾਈ, ਢਿਮਕੀ ਦਾਲ ਬਣਾਈ। ਅੱਜ ਅਸੀਂ ਬਣਾਏ ਨੇ ਕਾਲੇ ਛੋਲੇ। ਆਉਂਦੇ ਇਹ ਵੀ ਦਾਲਾਂ ਦੀ ਫੈਮਿਲੀ 'ਚ ਨੇ, ਬਟ ਥੋੜੀ ਜਿਹੀ ਅਲੱਗ ਨੇ। ਹਾਂਜੀ, ਹੋ ਆਹ ਦੇਖੋ ਫਤਿਹ ਕੀ ਬਣਿਆ। ਇਹ ਕੀ ਬਣਿਆ ਤੁਸੀਂ? ਓਏ, ਆਹ ਦੇਖੋ, ਫਤਿਹ ਨੇ ਨਾ ਕੋਰੀਅਰ ਵਾਲਾ ਪੋਲੀਥੀਨ ਪਾ ਰੱਖਿਆ ਸੀਗਾ ਸਿਰ ਤੇ। ਤੇ ਫਤਿਹ ਮੇਰੀ ਹੈਲਪ ਕਰ ਰਿਹਾ, ਫਤਿਹ ਭਾਂਡੇ ਲੈ ਕੇ ਜਾ ਰਹੇ ਨੇ ਅੰਦਰ, ਹਨਾ ਫਤਿਹ?
ਗਲਾਸ।
ਓ ਗਾਚੀਆਂ ਤੇ ਰਹਿ ਹੀ ਗਈਆਂ। ਚਲੋ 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 ਚਲੋ। ਤੇ ਚਲੋ ਜੀ, ਅੱਜ ਰਾਈਸ ਬਣਾਇਆ, ਰਾਈਸ ਕਹਿ ਰਹੀ ਹਾਂ, ਛੋਲੇ ਬਣਾਏ। ਤੇ ਵੈਸੇ ਤਾਂ ਮੈਂ ਆਟਾ ਗੁੰਨ ਕੇ ਰੱਖਿਆ ਸੀ, ਫੁਲਕੇ ਬਣਾਉਣੇ ਸੀ, ਪਰ ਭਾਜੀ ਹੁਣੀ ਕਹਿੰਦੇ ਵੀ ਨਹੀਂ, ਪਰਨੀਤ ਨੂੰ ਦੇਖੋ ਛੋਲੇ ਪਸੰਦ ਨਹੀਂ ਹੈਗੇ। ਇਹਨਾਂ ਨੂੰ ਤਾਂ ਮਤਲਬ ਦਾਲਾਂ ਹੀ ਇੰਨੀਆਂ ਜ਼ਿਆਦਾ ਪਸੰਦ ਨੇ ਨਾ, ਦਾਲਾਂ ਖੁਸ਼ ਹੋ ਕੇ ਖਾ ਲੈਂਦੇ ਨੇ ਇਹ ਬੱਚੇ, ਬਟ ਉਹ ਵੀ ਇੱਕ ਟਾਈਮ ਰਾਤ ਰਾਤ ਨੂੰ, ਸਵੇਰੇ ਨਹੀਂ ਖਾਂਦੇ ਹੈਗੇ। ਚਲੋ ਪਹਿਲਾਂ ਮੈਂ ਚੌਲਾਂ ਦਾ ਪਾਣੀ ਕੱਢ ਲਾਂ, ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਦੀ ਹਾਂ। ਲਓ ਜੀ, ਮੈਂ ਸਕੂਲ ਤੋਂ ਆ ਗਈ, ਪਰ ਮੇਰੇ ਘਰ ਦੇ ਨਾ ਮੈਨੂੰ, ਲਓ ਭਾਜੀ ਆਪੀ ਗੇਟ ਖੋਲ ਲਿਆ ਵਿਚਾਰੇ ਨੇ। ਤੁਸੀਂ ਕਿੱਥੇ ਗਏ ਹੋ? ਤੁਸੀਂ ਕਿੱਥੇ ਗਏ ਹੋ? ਚੱਕੋ। ਲੈ, ਗੱਡੀ ਲੈ ਕੇ ਕੀ ਸੈਰ ਕਰਨ ਗਏ ਸੀ? ਭਾਜੀ ਨੂੰ ਮੈਂ ਪੁੱਛਿਆ ਕਿੱਥੇ ਗਏ ਤੇ ਭਾਜੀ ਕਹਿੰਦਾ ਕਿਤੇ ਨਹੀਂ ਗਿਆ ਹੈਗਾ ਮੈਂ। ਚਲੋ ਅੱਜ ਭਾਜੀ ਲੱਗਦਾ ਵਿੱਚ ਫਾਈਲਾਂ ਪਈਆਂ, ਕਿਤੇ ਇੰਪੋਰਟੈਂਟ ਕੰਮ ਗਏ ਹੋਣਗੇ ਮੈਨੂੰ ਲੱਗਦਾ। ਆ ਬੱਸ ਹੋ ਗਈ ਯਾਰ ਅੱਜ ਚੈਕਿੰਗ ਕਰ ਕਰਕੇ ਸਕੂਲ 'ਚ। ਥੱਕੇ ਪਏ, ਥੱਕੇ ਥੱਕੇ ਵੀ ਨਹੀਂ, ਟੁੱਟੇ ਪਏ ਆਪਾਂ ਕਹਿ ਸਕਦੇ ਹਾਂ। ਬੈਕ ਪੇਨ ਹੋ ਰਹੀ ਇੰਨੀ ਜ਼ਿਆਦੀ ਬੈਠ ਬੈਠ ਕੇ। ਤੇ ਅੱਜ ਫਤਿਹ ਸਕੂਲ ਚ ਲਾ ਕੇ ਗਿਆ ਸੀ ਕਿਤੇ ਵਾਚ, I think ਦਮਨ ਵਾਲੀ ਸੀਗੀ ਉਹ ਵਾਚ। ਮੇਰੇ ਵੀ ਸਵੇਰੇ ਦਿਮਾਗ 'ਚ ਨਹੀਂ ਆਇਆ, ਰੈਡੀ ਹੁੰਦੇ ਹੁੰਦੇ ਮੇਰੇ ਕੋਲ ਲਵਾ ਗਿਆ ਫਟਾਫਟ, ਮੈਂ ਲਾ ਕੇ ਦੇਤੀ। ਆ ਉਹਦੇ ਮੈਮ ਨੇ ਮੈਨੂੰ ਪਿਕ ਭੇਜੀ ਹੋਈ ਹੈ, ਕਹਿੰਦੇ ਆ ਦੇਖੋ ਫਤਿਹ ਵਾਚ ਲਾ ਕੇ ਆਇਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹਨੇ ਨਾ ਲਾਈ ਸੀਗੀ ਮੈਂ ਤੇ ਬਾਈ ਮਿਸਟੇਕ ਮੈਂ ਕਿਹਾ ਜਾਂਦੇ ਜਾਂਦੇ ਫੇਰ ਲਾ ਗਿਆ। ਹੁਣ ਅੱਜ ਉਹ ਘਰੇ ਆਊਗਾ, ਉਹਨੂੰ ਐ ਹੋਊਗਾ ਵੀ ਅੱਜ ਤਾਂ ਮੰਮਾ ਤੋਂ ਮੈਨੂੰ ਪੱਕਾ ਕੁੱਟ ਪਊਗੀ। मेरी जान आ गई, मेरे को पता है जे जान मेरी क्यों परेशान है। It's okay, next time please take care, okay? Oh my God, hi hero, how are you? ਹਾਂਜੀ, ਪੁੱਛੋ ਹੁਣ ਭਾਜੀ ਨੂੰ।
ਫੋਨ ਆਇਆ ਤੇ ਘੜੀ ਕਿੱਥੇ ਹੈ?
ਹਾਂਜੀ, ਪੁੱਛੋ ਇਹਨੂੰ ਬਿਠਾ ਕੇ, ਮੈਂ ਤਾਂ ਪਿਆਰ ਨਾਲ ਗੱਲ ਟਾਲਤੀ।
ਕਿਹੜੀ ਘੜੀ? ਘੜੀ ਜਿਹੜਾ ਲੈ ਕੇ ਪੰਨੀ ਫਿਰਦਾ।
ਜਿਹੜੀ ਇਹ ਲੈ ਕੇ ਗਿਆ ਸੀ ਘੜੀ, ਇਹਨੂੰ ਪੁੱਛੋ ਵੀ ਕਿੱਥੇ ਆ।
ਮੈਡਮ ਦਾ ਫੋਨ ਆਇਆ ਸੀ ਤਾਂ।
ਹਾਂਜੀ। ਨਹੀਂ, ਫਿਰ ਤੁਸੀਂ ਕਿਉਂ ਲੈ ਕੇ ਗਏ ਸੀ? ਹੁਣ ਤਾਂ ਮੈਮ ਨੇ ਰੱਖ ਲਈ, ਹੁਣ ਤਾਂ ਮੈਮ ਨੇ ਰਿਟਰਨ ਵੀ ਨਹੀਂ ਕਰਨੀ।
ਤਾਂ ਲਿਆ ਕੇ ਦੇ, ਮੈਨੂੰ ਨਹੀਂ ਪਤਾ।
ਤੁਹਾਨੂੰ ਇਹ ਵੀ ਪਤਾ ਉਹ ਘੜੀ ਕਿੰਨੇ ਦੀ ਸੀ?
ਨਹੀਂ।
ਹਾਂਜੀ, ਪਾਪਾ ਦੱਸਿਆ ਉਹਨੂੰ ਘੜੀ ਕਿੰਨੇ ਦੀ ਸੀ?
1500 ਦੀ ਸੀਗੀ ਉਹ।
1500 ਤੋਂ ਵੱਧ ਸੀ ਉਹ।
ਅੱਛਾ।
ਹਾਂ। ਆਹ ਕੀ ਆ? ਤਾਂ ਗੱਡੀ 'ਚ ਬਿੱਲੀ ਨਹੀਂ ਲੋਟ ਆ ਰਹੀ ਉਤਰੀ। ਬਿੱਲੀ ਨੇ ਬੱਸ ਕਰਾਈ ਪਈ ਹੈ। ਫਤਿਹ, ਅਮਨ ਮੰਮਾ ਦੱਸ ਕੇ ਆ ਵੀ ਤੇਰੀ ਘੜੀ ਰੱਖ ਲਈ ਮੈਡਮ ਨੇ। ਆ ਜਾ, ਛੇਤੀ ਆ, ਛੇਤੀ ਛੇਤੀ ਤੇ ਆ ਤਾਂ। ਓਏ ਮੈਂ ਨਹੀਂ ਮਾਰਦੀ, ਮੈਂ ਕੁਛ ਕਿਹਾ? ਬਸ ਇਹੀ ਹੈ ਕਿ ਮੈਡਮ ਕਹਿੰਦੇ ਮੈਂ ਰਿਟਰਨ ਨਹੀਂ ਕਰਨੀ ਹੁਣ। ਟਿਊਸ਼ਨ ਦੀ ਨਾ, ਨੈਵਰ।
ਭੁੱਲ ਜਾਓ।
ਨੋ, ਭੁੱਲ ਜਾਓ, ਇਹ ਦਿਨ ਕਦੀ ਨਹੀਂ ਆਉਣਾ। ਇਹ ਪਹਿਲਾਂ ਅਮਨ ਮੰਮਾ ਦੱਸ ਕੇ ਆ, ਫਿਰ ਉਸ ਤੋਂ ਬਾਅਦ ਸੋਚਦੇ ਆ। ਤੇ ਪਹਿਲਾਂ ਅਮਨ ਮੰਮਾ ਦੱਸ ਕੇ ਤੇ ਆਓ। ਮੈਂ ਕਿਹਾ ਫਿਰ ਮੈਂ ਨਹੀਂ, ਤੁਸੀਂ ਆਪ ਹੀ ਨਾਲ ਆਓ ਮੇਰੇ, ਅੱਜ ਮੇਰਾ ਗੁੱਡ ਬੱਚਾ ਫਿਰ।
ਫਿਰ ਮੈਂ ਛੁੱਟੀ ਕਰਾਉਂਗੀ।
ਹਾਂ, ਆ ਜਾਓ ਯਾਰ, ਪਹਿਲਾਂ ਗੱਲ ਤੇ ਪੂਰੀ ਕਰੋ। ਪਹਿਲਾਂ ਅਮਨ ਮੰਮਾ ਨੂੰ ਦੱਸੋ ਤੇ ਸਹੀ ਵੀ ਕੀ ਹੋਇਆ ਅੱਜ। ਜਾਓ।
ਤੁਸੀਂ।
ਹੂੰ।
ਤੁਸੀਂ।
ਨਹੀਂ, ਪਹਿਲਾਂ ਆਪ ਹੀ ਦੱਸੋ ਨਾ ਪੁੱਤ ਤੁਸੀਂ। ਇਹ ਦੇਖੋ ਹੁਣ ਗਲਤੀ ਕਰਕੇ ਆਇਆ ਤੇ ਹੁਣ ਦੱਸ ਨਹੀਂ ਰਿਹਾ ਇਹ। ਆਪ ਹੀ ਦੱਸ ਦੋ ਹੁਣ। ਜਾਓ ਪੁੱਤ, 2 ਮਿੰਟ ਲੱਗਣੇ ਇੰਨੇ ਤੇ ਤੂੰ ਦੱਸ ਹੀ ਦੇ। ਫਿਰ ਦੇਖ ਲੈ ਫਿਰ।
ਹਾਂ।
ਕੀ ਹੈ?
ਦੱਸ ਦੋ।
ਕੀ ਮੈਂ ਕੀ ਦੱਸਾਂ?
ਤੁਸੀਂ ਦੱਸ ਦੋ।
ਚਲ ਆ ਜਾ ਅਮਨ, ਫੋਨ ਹੋਲਡ ਰੱਖ ਇੱਕ ਮਿੰਟ। ਸਕੂਲ ਗਿਆ ਸੀ ਨਾ ਅੱਜ ਇਹ, ਤੇ ਇਹ ਸਵੇਰੇ ਉਹ ਘੜੀ ਨਹੀਂ ਲਾ ਕੇ ਗਿਆ, ਉਹ ਜਿਹੜੀ ਇਹ ਸਵੇਰੇ ਗੋਲਡ ਦੀ ਘੜੀ ਨਹੀਂ ਲਾ ਕੇ ਗਿਆ ਸਕੂਲ? ਹਾਂ, ਤੇ ਉਹ ਇਹਦੀ ਹੁਣ ਮੈਡਮ ਨੇ ਰੱਖ ਲਈ। ਉਹ ਕਹਿੰਦੇ ਹੁਣ ਮੈਡਮ ਦਾ ਮੈਨੂੰ ਫੋਨ ਆ ਗਿਆ ਸੀ ਸਕੂਲ 'ਚ, ਕਹਿੰਦੇ ਵੀ ਮੈਂ ਉਹ ਰਿਟਰਨ ਨਹੀਂ ਕਰਨੀ ਹੁਣ। ਨਹੀਂ, ਹੁਣ ਮੈਡਮ ਕਹਿੰਦੇ ਮੈਂ ਕਰਨੀ ਨਹੀਂ ਰਿਟਰਨ। ਪਹਿਲਾਂ ਵੀ ਕਹਿੰਦੇ ਇੱਕ ਦਿਨ ਪਤਾ ਨਹੀਂ ਕੀ ਲੈ ਕੇ ਆਇਆ ਸੀ। ਗਲਤੀ ਇਹਦੀ ਹੈ ਤੇ ਮੰਨਣ ਨਹੀਂ ਦਿਆ ਪਰ। ਤੇ ਅਮਨ ਵੇਖੋ ਗਾਇਸ ਕਿੱਦਾਂ ਸਿੱਟ ਰੱਖੀ ਹੈ ਵਿਚਾਰੀ।
ਛੁੱਟੀ।
ਕਿਹੜੀ ਛੁੱਟੀ?
ਟਿਊਸ਼ਨ ਦੀ ਮੰਮੀ।
ਉਹ ਤੇ ਮੰਮਾ, ਅਮਨ ਮੰਮਾ ਕਿੱਦਾਂ ਪਈ ਹੋਈ ਹੈ। ਗਾਇਸ ਵੀਰੇ, ਤੁਸੀਂ ਵੀ ਬੁਟੀਕ ਦੇ ਵਿੱਚ ਇਦਾਂ ਹੀ ਲੰਮੇ ਪੈ ਕੇ ਗੱਲ ਕਰਿਆ ਕਰੋ।
ਛੋਟਾ ਅਗਲੇ ਨੂੰ ਪੁੱਛਣਾ ਪਿਓ ਸਾਰਿਆਂ ਦਾ।
ਅਮਨ, ਮੈਨੂੰ ਲੱਗਿਆ ਵੀ ਤੂੰ ਕੋਈ ਕੰਮ ਨਹੀਂ ਕਰਨ ਵਾਹ ਤੇਰੇ।
ਕੰਮ ਹੀ ਕੀਤਾ ਹੋਰ ਮੈਂ।
ਕੀ ਕੀਤਾ ਤੂੰ?
ਮੈਂ ਕੱਪੜੇ ਰੱਖੇ ਕਸਟਮਰਾਂ ਦੇ ਲਿਫਾਫੇ 'ਚ ਪਾ।
ਪੇਮੈਂਟ ਕਰਤੀ ਤੇ ਚੈੱਕ ਕਰ ਲਈ।
ਕੋਈ ਗੱਲ ਨਹੀਂ।
ਉਹਨੂੰ ਮੈਂ ਸਵੇਰੇ ਸੋਨੂ ਨੂੰ ਫੋਨ ਕੀਤਾ, ਮੈਂ ਕਿਹਾ ਤੂੰ ਮੈਨੂੰ ਪੇਮੈਂਟ ਤੇ ਨਹੀਂ ਪਾਈ ਕੋਈ? ਮੈਨੂੰ ਕਹਿੰਦੀ ਆਹੋ ਆਹੋ ਪਾਈ। ਤੇ ਮੈਂ ਕਿਹਾ ਚੱਲ ਦੱਸ ਫਿਰ ਕਿੰਨੀ ਪਾਈ? ਕਹਿੰਦੀ ਹੋਣੀ 24-25। ਮੈਂ ਕਿਹਾ ਮੈਨੂੰ ਤੇ ਸਾਰਾ 1000 ਰੁਪਈਆ ਆਇਆ ਏ। ਕਹਿੰਦੀ ਨਹੀਂ ਨਹੀਂ, ਚੈੱਕ ਕਰ, ਵੱਧ ਆਇਆ ਹੁਣ।
ਮੈਂ ਸੋਨੂੰ ਤੂੰ ਮੈਨੂੰ ਕਾਹਦੀ ਪਾਈ ਪੇਮੈਂਟ ਕੇ ਦੋ ਤੇ
ਕਹਿੰਦੇ ਉਹਨਾਂ ਨੂੰ ਦੇਣੀ ਏ।
ਅੱਛਾ, ਸੋਨੂੰ ਉਹੀ ਮੱਛੀ ਫੜਨ ਨੂੰ ਫਿਰਦੀ ਜਾਲ ਸਿੱਟ ਕੇ।
ਹਾਂਜੀ, ਮੈਂ ਉਹਨਾਂ ਨੇ ਕਿਹਾ, ਕਹਿੰਦੀ
ਨਾ ਗੱਡੀ ਕੰਨ ਸਿੱਟਦੀ ਪਈ ਹੈ। ਹਾਂ, ਮੇਰੀ ਕਿਸੇ ਦੀ ਪੇਮੈਂਟ ਆਉਣੀ ਕਿਸੇ ਕਸਟਮਰ ਦੀ, ਮੈਂ ਗਗਨ ਦਾ ਅਕਾਊਂਟ ਨੰਬਰ ਦੇ ਦਿੱਤਾ ਤੇ ਗਗਨ ਨੇ ਮੈਨੂੰ ਫਿਰ ਪੁੱਛਿਆ ਨਹੀਂ, ਸੋਨੂ ਨੂੰ ਕਹਿੰਦੀ ਤੂੰ ਮੈਨੂੰ ਪੈਸੇ ਤਾਂ ਨਹੀਂ ਪਾਏ?
ਮੰਮਾ, ਮੰਮਾ ਕਰਵਾ ਦੋ। ਕਰਾ ਦੋ।
ਸੋਨੂ ਕਹਿੰਦੀ ਹਾਂ ਹਾਂ, ਮੈਂ ਤੈਨੂੰ ਪੈਸੇ ਪਾਏ।
ਕਹਿੰਦੀ ਮੈਂ ਪਾਏ। ਫਿਰ ਮੈਨੂੰ ਕਹਿੰਦੀ ਅਮਨ ਦੀ ਨਾ ਹੋਵੇ।
ਝੂਠੀ।
ਮੈਂ ਕਿਹਾ ਮੈਂ ਅਮਨ ਨੂੰ ਪੁੱਛਣਾ ਨਹੀਂ, ਜੇ ਉਹਨੇ ਦੱਸਤਾ ਠੀਕ ਹੈ। ਤੜਕੇ ਪੇਮੈਂਟ ਆ ਗਈ। ਮੈਂ ਜਦ ਅਮਨ ਨੇ ਦੱਸਤਾ ਠੀਕ ਹੈ, ਨਹੀਂ ਤੇ ਮੈਂ ਦੇਣੀ ਨਹੀਂ ਪੇਮੈਂਟ। ਕੋਈ ਛੁੱਟੀ ਨਹੀਂ ਹੋਣੀ, that's all. ਹੁਣ ਦੁਬਾਰਾ ਨਾ ਪੁੱਛਿਓ ਨਾ, ਨੋ ਮੀਨਸ ਨੋ। ਲਓ ਜੀ, ਕਿੱਥੇ ਤੇ ਮੇਰੇ ਘਰਦਿਆਂ ਨੂੰ ਮੈਨੂੰ ਚਾਹ ਦੇਣੀ ਚਾਹੀਦੀ ਹੈ ਤੇ ਇਹਨਾਂ ਨੂੰ ਮੈਂ ਬਣਾ ਕੇ ਦਿੰਨੀ ਆ ਸਕੂਲੋਂ ਆ ਕੇ। ਇਹ ਕਿੱਧਰ ਦਾ ਇਨਸਾਫ ਹੈ? ਸਰਾਸਰ ਨਾ ਇਨਸਾਫੀ ਹੈ ਇਹ। ਇਦਾਂ ਨਹੀਂ ਹੋਣਾ ਚਾਹੀਦਾ।
ਨਾਲੇ ਜਿਹੜੇ ਬੰਦੇ ਕਹਿੰਦੇ ਨਾ ਟੀਚਰ ਦੀ ਜੌਬ ਬੜੀ ਸੌਖੀ, ਟੀਚਰ ਤੇ ਸਾਰਾ ਦਿਨ ਬਹਿ ਕੇ ਆਉਂਦੇ ਨੇ, ਉਹਨਾਂ ਨੂੰ ਜਰਾ ਮੇਰੇ ਕੋਲ ਲੈ ਕੇ ਆਓ, ਮੈਂ ਉਹਨਾਂ ਨੂੰ ਸਮਝਾਵਾਂ ਮਾੜਾ ਜਿਹਾ। ਤੇ ਨਾਲੇ ਉਹਨਾਂ ਨੂੰ ਮੈਂ ਕਹਾਂ ਵੀ ਆ ਜਾਓ ਮੇਰੇ ਨਾਲ, ਸਾਰਾ ਦਿਨ ਤੁਹਾਨੂੰ ਬਿਠਾ ਕੇ ਲਿਆਵਾਂ, ਵੇਖਿਓ ਫਿਰ ਨਜ਼ਾਰੇ ਆਉਂਦੇ। ਚਲੋ ਜੀ, ਚੱਲੀਏ ਕਿਚਨ 'ਚ, ਚਾਹ ਪਾਣੀ ਧਰੀਏ ਤੇ ਬੱਚਿਆਂ ਨੂੰ ਦਈਏ ਕੁਛ ਖਾਣ ਪੀਣ ਨੂੰ। ਇਹ ਅੱਜ ਫੋਨ ਤੇ ਪਾਗਲ ਹੋ ਚੱਲੀ ਆ। ਲਓ ਜੀ, ਇੱਕ ਪਾਸੇ ਚਾਹ ਤੇ ਇੱਕ ਪਾਸੇ ਦੁੱਧ, ਦੋਨੋਂ ਚੀਜ਼ਾਂ ਆਪਾਂ ਧਰਤੀਆਂ ਨੇ। ਤੇ ਅੱਜ ਪਤਾ ਨਹੀਂ ਬੱਚਿਆਂ ਨੇ ਖਾਣਾ ਕੀ ਨਾਲ, ਮੈਂ ਅੱਜ ਪੁੱਛਿਆ ਨਹੀਂ ਹੈਗਾ, ਪੁੱਛ ਕੇ ਆਉਂਦੀ ਕੀ ਖਾਣਾ। हे डार्लिंग, आपने दूध के साथ खाना क्या है वैसे आज? आज तो ये बॉईल नहीं करे, आज कुछ और खा लो आप। छोले पड़े हैं, छोले खा लो।
ਕੀ ਗੱਲ, ਖੁਸ਼ੀ ਮਾਸੀ ਦੀ ਉਹਦੇ ਵਿੱਚ?
ਫਿਰ ਸਾਡੇ ਤੋਂ ਕੁੱਟ ਖਾ ਲਓ। ਕੁੱਟ ਵੀ ਨਹੀਂ ਖਾਣੀ? ਪਾਪਾ ਕਿੱਥੇ ਗਏ?
ਬਾਹਰ ਬਿੱਲੀ ਸੈੱਟ ਕਰਨਾ।
ਬਿੱਲੀ ਨਹੀਂ ਲੋਟ। ਭਾਈ, ਬਿੱਲੀ ਲੋਟ ਆ ਗਈ?
ਹਾਂ।
ਬਿੱਲੀ ਸੈੱਟ ਆ ਗਈ।
ਉਸ ਬਿੱਲੀ ਦੇ ਬਹੁਤ ਪੈਸੇ ਲਵਾਤੇ।
ਅਮਨ, ਭਾਜੀ ਨੇ ਇੰਨੇ ਗੱਡੀ ਤੇ ਨਹੀਂ ਪੈਸੇ ਲੱਗੇ ਜਿੰਨੇ ਬਿੱਲੀ ਤੇ ਲਾਤੇ। ਬਿੱਲੀ ਨਹੀਂ ਸੈੱਟ ਆ ਰਹੀ ਭਾਜੀ ਦੀ।
ਉਹ ਕਹਿੰਦੇ ਨਾਲ ਜਾਓ, ਮੈਂ ਨਾਲ ਨਾਲ।
ਕਿੰਨੇ ਪੈਸੇ ਲੱਗ ਗਏ ਬਿੱਲੀ ਤੇ? ਹਾਏ ਨੀ ਮੈਂ ਮਰ ਜਾਂ ਕਿਤੇ।
ਹਾਏ ਨੀ ਮੈਂ ਮਰ ਗਈ।
ਇਹ ਤੇ ਦਮੂ ਕੋਲੇ ਪਿਆ ਸੀ ਜੁਗਾੜਮੈਂਟ ਜਿਹਾ ਮੈਨੂੰ ਲੱਗਦਾ।
ਹੁਣ ਦਮੂ ਕੋਲ ਲੈ ਜਾਣ ਵਾਸਤੇ 400-500 ਤੇਲ ਫੂਕਣਾ ਪੈਂਦਾ ਆਪਾਂ ਨੂੰ।
ਆਹ ਵੇਖੋ ਵੀ ਇਹੋ ਜਿਹੇ ਦੁਨੀਆ ਤੇ ਬੰਦੇ ਵੀ ਹੈਗੇ ਨੇ ਜਿਨ੍ਹਾਂ ਨੇ, ਉਹ ਕਿੰਨੇ ਦੀ ਬਿੱਲੀ ਸੀ?
ਬਿੱਲੀ ਹੈਗੀ ਸੀ 350 ਦੀ।
ਹਾਏ ਨੀ ਮੈਂ ਮਰ ਜਾਂ, 350 ਦੀ ਬਿੱਲੀ। ਬਾਕੀ ਚਲੋ ਜੇ 25 ਲੱਖ ਦਾ ਸੂਟ ਵੇਚ ਸਕਦੇ ਆ ਤੇ 350 ਦੀ ਬਿੱਲੀ ਵੇਚ ਸਕਦੇ ਆ।
25 ਲੱਖ ਦਾ ਸੂਟ?
ਕੱਲ ਜਿਹੜਾ ਫਤਿਹ ਨੇ ਨਹੀਂ ਜਾਂ 25 ਲੱਖ ਦਾ ਸੂਟ। ਹੋਰ ਕਿਉਂ, ਗਗਨ ਨੇ ਤੁਹਾਨੂੰ ਕੀ ਕਿਹਾ? ਫੋਨ ਤੇ ਮੇਰੀ ਚੁਗਲੀਆਂ ਚੱਲਣ ਡੀਆਂ ਨੇ। ਲਓ ਓਏ, ਸਾਡਾ ਦੁੱਧ ਤਾਂ ਹੋ ਗਿਆ ਗਰਮ, ਤੁਸੀਂ ਦੁੱਧ ਪੀਓ ਆਪਣਾ। ਯਾਰ, ਬ੍ਰੈਡ ਬਿਸਕਿਟ ਵੀ ਨਹੀਂ ਹੈਗੇ ਮੈਨੂੰ ਲੱਗਦਾ, ਨਮਕੀਨ ਪਿਆ ਮੇਬੀ, वो निकालती हूँ मैं। ਫਤਿਹ ਸਿੰਘ ਤੇ ਫਿਲਹਾਲ ਥੋੜਾ ਜਿਹਾ ਜੇ ਗੁੱਸੇ ਹੈ। ਵੈਸੇ ਤਾਂ ਉਹਦੀ ਵਾਚ ਮੈਨੂੰ ਮੈਡਮ ਕਹਿੰਦੇ ਕੱਲ ਦੇ ਦਾਂਗੀ ਮੈਂ, ਬਟ ਮੈਂ ਇਹਨੂੰ ਕਹਿਣਾ ਵੀ ਦਿੱਤੀ ਨਹੀਂ ਮੈਮ ਨੇ। ਮੇਰੀ ਤੇ ਮੈਮ ਦੀ ਪਲੈਨਿੰਗ ਹੈ ਇਹ, ਤਗੜੀ ਵਾਲੀ ਪਲੈਨਿੰਗ, ਕਿਉਂਕਿ ਫਿਰ ਨਾ ਇਹਨੂੰ ਨੈਕਸਟ ਟਾਈਮ ਤੋਂ ਡਰ ਜਿਹਾ ਹੋਊਗਾ ਵੀ ਮੈਂ ਲੈ ਕੇ ਨਹੀਂ ਜਾਣੀ, ਮੈਮ ਨੇ ਰਿਟਰਨ ਨਹੀਂ ਕਰਨੀ। ਜੇ ਮੈਂ ਇਹਨੂੰ ਦੱਸਤਾ ਮਿਲ ਗਈ, ਇਹਨੇ ਕਹਿਣਾ ਕੋਈ ਚੱਕਰ ਨਹੀਂ ਹੈਗਾ, ਮਿਲ ਗਿਆ ਇੱਕ ਵਾਰੀ, ਹੁਣ ਅਗਲੀ ਵਾਰੀ ਵੀ ਮਿਲ ਜੂਗਾ, ਹਨਾ? ਸੋ ਬੱਚੇ ਦੇ ਅੰਦਰ ਥੋੜਾ ਜਿਹਾ ਡਰ ਹੋਣਾ ਚਾਹੀਦਾ। ਦੇਖੋ, ਸਾਡੇ ਨਾਨਕੇ ਕਹਿੰਦੇ ਬੜਾ ਟਾਈਮ ਹੋ ਗਿਆ, ਕੁੜੀਆਂ ਆਈਆਂ ਨਹੀਂ ਹੈਗੀਆਂ ਤੇ ਅੱਜ ਉਹਨਾਂ ਦਾ ਫੋਨ ਆਇਆ।
ਉਹਨੇ ਬੇਅਕਲੀਆਂ ਨੇ, ਮਗਰ ਲੱਗਣ ਦੀ ਲੋੜ ਨਹੀਂ ਹੈਗੀ ਨਾ, ਅਕਲ ਹੀ ਨਹੀਂ ਹੈਗੀ।
ਹਾਂ, ਸਿਆਣੀਆਂ ਤੇ ਤੁਸੀਂ ਦੋਨੇ ਜਿਹੜੀਆਂ ਫੋਨ ਤੇ ਗੱਲ ਕਰਨ ਡੀਆਂ। ਲੜਾਈ ਪਵਾ ਛੱਡੀ ਆਪਣ ਕਿਸੇ ਨੇ ਲੜਾਈ?
ਲੜਾਈ ਪਵਾ ਤੀ।
ਕਿਹਨੇ ਪਾਈ ਲੜਾਈ?
ਕੌਣ ਬੋਲਣ ਡਿਆ ਵਿੱਚ? ਆਵਾਜ਼ ਤੇ ਆਉਣ ਨਹੀਂ ਡਈ ਹੈਗੀ ਕਿਸੇ ਦੀ। ਮੈਨੂੰ ਆਵਾਜ਼ ਨਹੀਂ ਸੁਣਦੀ, ਦੱਸਾਂ ਕੀ ਮੈਂ?
ਨਹੀਂ, ਲੜਾਈ ਕਿਹਨੇ ਪਾਈ ਏ?
ਹਾਂਜੀ। ਨਾ, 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 ਬਸ ਇਹੀ ਸੁਣੀ। ਕੀ ਗੱਲ?
ਦੋਨੇ ਕਿਤੇ ਉੱਜੜੇ ਹੋਵਾਂਗੇ ਕਿਤੇ।
ਡੇਂਜਰਸ ਵਾਲੀ ਲੜਾਈ ਹੋ ਚੁੱਕੀ ਜਿਹੜੇ ਹਿਸਾਬ ਨਾਲ ਇਹਦੇ ਫੇਸ ਐਕਸਪ੍ਰੈਸ਼ਨ ਨੇ। ਬਹੁਤ ਟਾਈਮ ਹੋ ਗਿਆ ਸਾਡਾ ਗੇੜਾ ਨੀ ਲੱਗਿਆ ਹੈਗਾ ਨਾਨਕੇ, ਤੇ ਸਾਨੂੰ ਲੱਗਦਾ ਵੀ ਹੁਣ ਇੱਕ ਗੇੜਾ ਲਾਣਾ ਪੈਣਾ ਨਾਨਕੇ, ਜਾਣਾ ਪੈਣਾ ਸਾਨੂੰ। ਦੇਖਦੇ ਆ ਜਦੋਂ ਕਿਤੇ ਛੁੱਟੀ ਛੱਟੀ ਹੋਊਗੀ ਨਾ, ਫੇਰ ਜਾ ਕੇ ਆਵਾਂਗੇ। ਹੁਣ ਕੁੜੀ ਸਾਡੀ ਇੰਨੀ ਪਾਗਲ ਆ ਨਾ, ਬੇਟਾਈਮੀ ਕੰਮ ਕਰਦੀ ਹੈ। ਹੁਣ ਦੇ ਇਹ ਕੋਈ ਟਾਈਮ ਹੈ ਪੋਚਾ ਲਾਉਣ ਦਾ?
ਕਿਵੇਂ ਕੀ ਹੋਇਆ ਇਹਨਾਂ ਨੂੰ?
ਵੀ ਪੋਚਾ ਧੋ ਰਹੀ ਹੈ, ਇਹਨੂੰ ਕੁਛ ਨਹੀਂ ਪਤਾ ਹੈਗਾ ਕਿ ਮੈਂ ਇਹਦੇ ਪਿੱਛੇ ਵੀਡੀਓ ਬਣਾ ਰਹੀ ਹਾਂ। ਦੇਖੋ ਪੋਚਾ ਦੇਖੋ ਕਿੱਥੇ ਧੁੱਪ ਰਿਹਾ, ਦੇਖੋ, ਦੇਖ ਦੇਖ।
ਇਹਨਾਂ ਪਿੱਛੇ ਨੀ ਲੱਗਣਾ ਲਾਡੋ।
ਚਾਹ ਦਾ ਟਾਈਮ ਹੈ, ਬੇਟਾਈਮੀ ਪੋਚਾ ਫੜ ਕੇ ਬਹਿ ਗਈ ਹੈ।
ਇਹਦਾ
ਨਾਲੇ ਅਮਨ ਮੇਰੀ ਗੱਲ ਸੁਣੋ, 3:15 ਹੋ ਗਏ ਨੇ,
ਮੈਂ ਨਹੀਂ ਜਾਣਾ ਹੈਗਾ ਅੱਜ।
ਜਾਓ ਆਪਣਾ ਟਾਈਮ ਨੂੰ ਤਿਆਰ ਹੋਵੋ ਤੇ ਜਾਓ।
ਮੈਂ
ਨਹੀਂ ਜਾਣਾ ਤਾਂ ਨਾ ਜਾ, ਚੰਗੀ ਗੱਲ ਨਹੀਂ ਜਾਣਾ।
ਉਹਦੇ ਨੇ ਭਰਾ ਦੇਣੀ ਹੈ, ਠੀਕ ਹੈ।
ਪੋਚਾ ਮਾਰਿਆ ਦੇਖੋ,
ਇਹਨਾਂ ਦੇ
ਐ ਇਹ ਬੇਵਕਤ ਕੰਮ ਕਰਦੀ ਹੈ। ਦੇਖ ਦੇਖ ਹੁੰਦੀ ਅੱਜ
ਫੋਨ ਕੀਤਾ ਸੀ ਤਨਾਣੀ।
ਦੇਖ ਬੇਟਾਈਮ। ਪਤਾ ਇੰਪੋਰਟੈਂਟ ਗੱਲ ਹੈ, ਆਹ ਹੁੰਦੀ ਇੰਪੋਰਟੈਂਟ ਗੱਲ, ਇਹਨਾਂ ਦੀ ਕਿੱਸੀਆਂ ਲੈਣੀਆਂ ਬਸ। ਤੇ ਜਦੋਂ ਪਾਪਾ ਆਏ ਉਦੋਂ ਕੀ ਹੋ ਗਿਆ ਸੀ? ਦੇਖੋ
ਗਲੇ ਜੋ ਬਲੂ ਕੀ ਆਓ।
ਨੀ ਅਮਨ, ਤੂੰ ਚਾਹ ਚੂ ਪੀਣੀ ਕਿ ਨਹੀਂ ਪੀਣੀ? ਪਾਗਲ ਹੋ ਚੱਲੀ ਅੱਜ ਫੋਨ ਤੇ ਜੇ ਆ ਹੀ ਗਿਆ ਤੇ। ਇਹ ਜਾਣ ਕੇ ਲੱਗੀ ਆ ਜਨਾਨੀਆਂ ਦੇ, ਬਾਅਦ ਚ ਮੈਂ ਮਹੀਨਾ ਕਰਨਾ ਨਹੀਂ, ਅੱਜ ਹੀ ਗੱਲਾਂ ਕਰ ਲਾਂ ਸਾਰੀਆਂ।
ਅੱਗਾ ਗਗਨ ਦਾ ਹੀ ਬੋਲਣਾ।
ਐ ਲੱਗਣ ਦੀ ਜਿਵੇਂ ਪਾਗਲਖਾਨੇ ਛੁੱਟ ਕੇ ਆਈ ਹੁੰਦੀ। 2 ਘੰਟੇ ਹੋ ਗਏ ਚਾਹ ਰੱਖੀ ਨੂੰ ਉੱਥੇ।
ਹਾਂ, ਤਾਂ ਤੁਹਾਨੂੰ ਪਤਾ
ਅਮਨ ਮੇਂਗਣ ਵਾਲਾ ਭੁਜੀਆ ਖਾ ਖਾ ਪਲੀ ਤਾਂ ਹੀ ਦੂਜੀ ਤੇਜ਼ ਆ। ਅੱਜ ਅਮਨ ਸੱਚੀ ਦੱਸਾਂ, ਹਾਂ ਨਾਈਟ ਸੂਟ ਚ ਸ਼ਦੈਣ ਹੀ ਲੱਗਣ ਦੀ।
ਮੈਂ ਹੋਈ ਸੀ ਦੇਣ ਗਈ ਆ।
ਯਾਰ ਵੈਸੇ ਪਾਉਣੇ ਤਾਂ ਇਹੀ ਚਾਹੀਦੇ ਨੇ ਕੱਪੜੇ ਇਹੋ ਜਿਹੇ, ਬੰਦਾ ਰਿਲੈਕਸ ਜਿਹਾ ਫੀਲ ਹੋ ਜਾਂਦੀ ਹੈ ਘਰੇ ਬੈਠੇ ਨੂੰ।
ਹੈਗੇ ਤੇ ਹੈਗੇ। ਅਮਨ ਇੱਕ ਜਸਵੀਰ ਦੀਦੀ ਨੇ ਕੋਈ ਤੇ ਉਹ ਤੈਨੂੰ ਮੈਸੇਜ ਕਰਦੇ ਤੇ ਤੂੰ ਰਿਪਲਾਈ ਨਹੀਂ ਦਿੰਦੀ ਉਹਨਾਂ ਦਾ। ਕੱਲ ਵੀ ਉਹਨਾਂ ਦਾ ਮੇਰੀ ਵੀਡੀਓ ਤੇ ਐਡਾ ਕਮੈਂਟ ਆਇਆ, ਵਿਚਾਰੇ ਦੀਦੀ ਕਹਿੰਦੇ ਵੀ ਕਹਿੰਦੇ ਕੱਲ ਤਾਂ ਅਮਨ ਆਨਲਾਈਨ ਹੀ ਬੈਠੀ ਸੀਗੀ ਤੇ ਉਹਨਾਂ ਨੇ ਮੇਰਾ ਮੈਂ
ਅੱਛਾ, ਪਤਾ ਕਿ ਮੈਂ ਤਾਂ ਨਹੀਂ ਕੀਤਾ ਹੈਗਾ, ਜਸਵੀਰ ਦੀ ਜਰਮਨੀ ਵਾਲੇ ਲੈ, ਉਹ ਤਾਂ ਆਪਣੀ ਜਿੰਦ ਜਾਨ ਨੇ।
ਅੱਛਾ ਫੇਰ ਐ ਥੋੜੀ ਹੁੰਦਾ, ਜਿੰਦ ਜਾਨ ਨੂੰ ਰਿਪਲਾਈ ਨਾ ਕਰੋ।
ਉਹ ਇੱਥੇ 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 ਵਸਦੇ ਇੱਥੇ।
ਅੱਛਾ ਤਾਂ ਹੀ ਰਿਪਲਾਈ ਨਹੀਂ ਕੀਤਾ ਤੂੰ।
ਮੈਂ ਕਿਹਾ ਤੁਸੀਂ ਮੇਰੇ ਦਿਲ ਦੀ ਗੱਲ ਸਮਝ ਲੈਣੀ, ਮੇਰੇ ਦਿਲ 'ਚ ਤੇ ਬੈਠੇ ਹੋ। ਮੈਂ ਤਾਂ ਨਹੀਂ ਕੀਤਾ ਹੈਗਾ, ਮੈਂ ਕਿਹਾ ਦੀਦੀ ਨਾਲ ਗੱਲ ਕਰਨੀ ਤੇ ਲੰਬੀ ਗੱਲ ਹੋਣੀ ਏ ਤੇ ਵਿਹਲੇ ਹੋ ਕੇ ਤੇ ਰਮਾਨ ਨਾਲ ਗੱਲ ਕਰਾਂਗੇ।
ਅੱਛਾ ਅੱਛਾ
ਦੀਦੀ ਨੂੰ ਕਹੇ ਟੈਨਸ਼ਨ ਲੈਣੀ।
ਨਹੀਂ, ਮੈਂ ਦੀਦੀ ਨੂੰ ਕਹਿ ਤਾ ਸੀ, ਮੈਂ ਕਿਹਾ ਖਬਰਦਾਰ ਤੁਸੀਂ ਉਹਨੂੰ ਮੈਸੇਜ ਹੀ ਨਹੀਂ ਕਰਨਾ। ਮੈਂ ਹੁਣ ਹੋਰ ਮੈਂ ਇਹੋ ਜਿਹੇ ਬੰਦੇ ਨੂੰ ਤਾਂ ਮੈਂ ਦਿਲ ਹੀ ਨਹੀਂ ਚੜੀਦਾ ਹੁੰਦਾ ਜਿਹੜਾ ਬੰਦਾ ਐਵੇਂ ਕਰਦਾ ਹੁੰਦਾ।
ਸ਼ਾਬਾਸ਼। ਹਾਂ, ਇਹ ਤਾਂ ਗੱਲ ਹੈ, ਦਿਲ ਵੀ ਉਂਗਲਾਂ ਸਾਡੇ ਘਰ ਲਾਉਂਦੇ ਨੇ।
ਨਹੀਂ ਨਹੀਂ, ਤੂੰ ਕਰ ਲਈ ਮੈਸੇਜ, ਉਹਨਾਂ ਨੇ ਵਿਚਾਰੇ ਆਨਲਾਈਨ ਵੇਖ ਕੇ ਕਹਿੰਦੇ ਫਿਰ ਮੈਂ ਕੀਤਾ ਨਹੀਂ ਹੈਗਾ।
ਇੱਕ ਯਾਰ ਉਹਨੂੰ ਪਤਾ ਨਹੀਂ ਬਰਜੋ ਨੂੰ ਕੀ ਹੋ ਗਿਆ, ਕੀ ਨਹੀਂ ਹੋਇਆ, ਸਮਝ ਨਹੀਂ ਆਉਂਦੀ।
ਹੋਰ ਕੀ ਯਾਰ, ਮੇਰੇ ਫੋਨ ਤੇ ਵੀ ਨਹੀਂ ਆਇਆ, ਮੈਂ ਕੀਤਾ ਸੀ ਮੈਸੇਜ ਭਾਜੀ।
ਵੀ ਐਂ ਆ ਵੀ ਠੀਕ ਠਾਕ ਹੋਵੇ ਸਾਰਾ ਕੁਝ, ਹਨਾ?
ਐ ਧੋਖੇਬਾਜ਼ ਵੀ ਹੁੰਦੇ ਲੋਕ।
ਹੈਂ? ਹਾਏ ਨਾ, ਤੂੰ ਐ ਨਾ ਕਹਿ।
ਹੋਰ ਧੋਖਾ ਦਿੱਤਾ ਉਹਨਾਂ ਨੂੰ।
ਕੀ ਪਤਾ ਵਿਚਾਰੀ ਨੂੰ ਧੋਖਾ ਨਹੀਂ ਦਿੱਤਾ, ਖਬਰੇ ਕੋਈ ਆਪ ਹੀ ਨਾ ਕਿਸੇ ਮੁਸੀਬਤ 'ਚ ਫਸੀ ਹੋਵੇ ਉਹ।
ਮੁਸੀਬਤ ਨੂੰ ਗਾਹ ਪਨਾਮਾ ਦੇ ਜੰਗਲਾਂ 'ਚ ਫਿਰਦੀ ਸੀ।
ਤਾਂ ਹੀ ਤੇ ਵੈਸੇ ਇੱਕ ਗੱਲ ਹੈਗੀ, ਤਾਂ ਹੀ ਤੇ ਕਿਸੇ ਨਾਲ ਪਿਆਰ ਪਾਇਆ ਡਰ ਲੱਗਦਾ ਫਿਰ ਵੀ ਕੱਲ ਨੂੰ ਹਰੇਕ ਕੋਈ ਕਿਤੇ ਇਦਾਂ ਨਾ ਕਰ ਜੇ ਹਨਾ ਆਪਣੇ ਨਾਲ।
ਹਾਂ।
ਲਓ ਜੀ, ਪਰਨੀਤ ਸਿੰਘ ਜੀ ਹੋ ਚੁੱਕੇ ਨੇ ਰੈਡੀ, ਇੱਧਰ ਪਰਨੀਤ ਦੇ ਡੈਡੀ ਤੇ ਚੱਕੋ ਸ਼ੈਂਪੀ ਦੀ ਡੱਡੀ ਤੇ ਜਾਓ ਜੀ।
ਅੱਜ ਨਹੀਂ ਜਾਂਦੀ ਨੱਡੀ।
ਹੈਂ? ਅੱਜ ਨੱਡੀ ਘਰੇ ਹੀ ਆ, ਅੱਜ ਨੱਡੀ ਪਾਗਲ ਹੋ ਗਈ, ਬੁਟੀਕ ਚੈਨ ਡਿੱਗੀ ਪਈ ਜਿਵੇਂ ਹੋਸ਼ ਹੀ ਨਹੀਂ ਹੈਗੀ ਇਹਨੂੰ।
ਅੱਜ ਨੱਡੀ ਦਾ ਨੱਡਾ ਬਣਿਆ ਪਿਆ, ਨੱਡੀ ਨੇ ਨੀ ਜਾਣਾ।
ਕੱਲ 25 ਲੱਖ ਦਾ ਸੂਟ ਬਹੁਤ ਫੇਮਸ ਹੋਇਆ ਪਿਆ, ਕਹਿੰਦੇ ਦੀਦੀ ਇਹ ਤਾਂ ਅੰਬਾਨੀ ਖਰੀਦਣਗੇ।
अब आज तुम्हारे हवाले ਸੁਨਾਮ ਸਾਥੀਓ, ਠੀਕ ਹੈ।
ਜਾ, ਸਾਥੀਆਂ ਦਾ ਤੇ ਮੂੰਹ ਉਤਰਿਆ ਪਿਆ। ਉਹ ਸਾਥੀਓ,
ਸਾਥੀ ਦੇ ਆਏ ਪਨਾਮਾ ਦਾ ਜੰਗਲ ਪਾਰ ਕਰਕੇ ਡੌਂਕੀ ਲਾ ਕੇ।
ਅੱਜ ਸਾਥੀ ਡੈਡੀ ਨੂੰ ਲੁੱਟਣਗੇ ਚੰਗੀ ਤਰ੍ਹਾਂ।
ਕਿਉਂ?
ਹੋਰ ਅੱਜ ਮੰਮੀ ਨਾਲ ਹੈ ਨਹੀਂ, ਹਨਾ ਸਾਥੀਓ?
ਡੈਡੀ ਦੇ ATM card purse ਘਰੇ ਰੱਖ ਲੈ, ਤੈਨੂੰ ਦੇਣਾ ਹੀ ਨਹੀਂ ਹੈਗਾ।
ਲੈ ਡੈਡੀ ਦਾ ਫੋਨ ਤੇ ਨਾਲ ਹੀ ਹੋਣਾ ਨਾ। ਸਾਥੀ ਕੀ ਹੋਇਆ? ਸਾਥੀ ਤੇ ਉਲਝੇ ਪਏ ਨੇ ਵਿਚਾਰੇ ਬੜੇ। ਸਾਥੀ ਕੀ ਹੋਇਆ ਬੇਟੇ?
ਕੁਛ ਨਹੀਂ ਹੋਇਆ।
ਹੈਂ, ਕੁਛ ਨਹੀਂ ਹੋਇਆ ਹੈਗਾ।
ਪਰ ਲਿਫਾਫੇ ਜੋ ਡਸਟਬਿਨ ਚ ਨਾ ਪਾ ਦੀ ਕਿਤੇ ਚਮਚੇ ਥੱਲੇ।
ਆ ਵੇਖੋ ਇੱਧਰ ਕੌਣ ਖਾਂਦਾ ਹੁੰਦਾ ਏਦਾਂ ਚਾਹ 'ਚ ਬ੍ਰੈਡ ਪਾ ਪਾ ਕੇ ਤੇ ਰਸ ਪਾ ਪਾ ਕੇ।
ਚੱਲ ਚਲੀਏ, ਤੇਲ ਲਾ ਕੇ ਰੱਖ ਨੂੰ ਤੇਲ ਲਾ।